ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਲੋਕ ਸਭਾ 2024 ਦੀਆਂ ਚੋਣਾਂ ਨੂੰ ਲੈ ਕੇ ਇਸ ਵੇਲੇ ਪੂਰੀ ਤਰ੍ਹਾਂ ਸਿਆਸਤ ਜਿਹੜੀ ਹੈਗੀ ਇਸ ਵੇਲੇ ਭਖੀ ਹੋਈ ਹੈ ਔਰ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਵੱਡੇ ਲੀਡਰ ਹੈਗੇ ਨੇ, ਉਹ ਪ੍ਰਚਾਰ ਕਰਨ ਵਾਸਤੇ ਪੂਰੀ ਤਰ੍ਹਾਂ ਆਪਣੀ ਜਾਨ ਜਿਹੜੀ ਹੈਗੀ ਉਹ ਲਗਾ ਚੁੱਕੇ ਨੇ। ਜੇ ਗੱਲ ਕਰੀਏ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਦੀ, ਤੇ 23-24 ਨੂੰ ਪੰਜਾਬ ਦੇ ਦੌਰੇ ਤੇ ਰਹਿਣਗੇ। ਪਹਿਲਾਂ ਮੈਂ ਤਸਵੀਰਾਂ ਦਿਖਾ ਦਿੰਦਾ। ਅਸੀਂ ਇਸ ਵੇਲੇ ਮੌਜੂਦ ਆ ਪੀਏਪੀ ਗਰਾਊਂਡ ਦੇ ਵਿੱਚ, ਜਿੱਥੇ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਦਾ ਦੌਰਾ ਹੈਗਾ, ਉਸ ਦੀਆਂ ਤਿਆਰੀਆਂ ਜਿਹੜੀਆਂ ਉਹ ਵਿੱਢੀਆਂ ਜਾ ਰਹੀਆਂ ਨੇ। ਮੋਦੀ ਸਾਹਿਬ 23 ਤਰੀਕ ਤੇ 24 ਤਰੀਕ ਨੂੰ ਜਦੋਂ ਪੰਜਾਬ ਦੇ ਦੌਰੇ ਤੇ ਰਹਿਣਗੇ। 23 ਤਰੀਕ ਨੂੰ ਪ੍ਰਧਾਨ ਮੰਤਰੀ ਮੋਦੀ ਪਟਿਆਲੇ ਵਿਖੇ ਜਨਸਭਾ ਨੂੰ ਸੰਬੋਧਨ ਕਰਨਗੇ, ਵੱਡੀ ਰੈਲੀ ਦਾ ਉੱਥੇ ਵੀ ਆਯੋਜਨ ਕੀਤਾ ਗਿਆ। ਉਸ ਤੋਂ ਬਾਅਦ ਗੁਰਦਾਸਪੁਰ ਵਿਖੇ ਜਾਣਗੇ 24 ਤਰੀਕ ਨੂੰ। 24 ਤਰੀਕ ਨੂੰ ਗੁਰਦਾਸਪੁਰ ਵਿੱਚ ਵੀ ਇੱਕ ਵੱਡੀ ਰੈਲੀ ਦਾ ਜਿਹੜਾ ਸਮਾਗਮ ਹੈਗਾ ਉਹ ਰੱਖਿਆ ਗਿਆ। ਉਸ ਤੋਂ ਬਾਅਦ ਦੁਪਹਿਰ ਜਲੰਧਰ ਦੇ ਵਿੱਚ ਇੱਕ ਵੱਡੀ ਪੀਏਪੀ ਗਰਾਊਂਡ ਦੇ ਵਿੱਚ ਰੈਲੀ ਰੱਖੀ ਗਈ ਹੈ, ਜਿੱਥੇ ਕਿ ਇਸ ਵੇਲੇ ਦੀਆਂ ਤਿਆਰੀਆਂ ਜਿਹੜੀਆਂ, ਟੈਂਟ ਲੱਗਣਾ ਹੈਗਾ, ਜਿਹੜਾ ਸਟੇਜ ਲੱਗਣੀ ਹੈਗੀ ਹੈ, ਉਸ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ। ਮੈਂ ਤੁਹਾਨੂੰ ਇਹ ਤਸਵੀਰਾਂ ਦਿਖਾ ਦਾਂ ਕਿ ਇਸ ਵੇਲੇ ਜਿਹੜੇ ਕਾਰੀਗਰ ਹੈਗੇ ਨੇ, ਸਟੇਜ ਬਣਾਉਣ ਦੇ ਕੰਮਾਂ ਦੇ ਵਿੱਚ ਪੂਰੀ ਤਰ੍ਹਾਂ ਰੁੱਝੇ ਹੋਏ ਨੇ। ਇਸ ਵੇਲੇ ਜਿਹੜੀ ਸਟੇਜ ਬਣਨੀ ਹੈਗੀ ਆ, ਇਸ ਜਿਹੜਾ ਇਲਾਕਾ ਹੈਗਾ ਜਿੱਥੇ ਦੋ ਜੇਸੀਬੀ ਮਸ਼ੀਨਾਂ ਖੜੀਆਂ, ਇਸ ਦੇ ਆਸ-ਪਾਸ ਜਿਹੜੀ ਸਟੇਜ ਤਿਆਰ ਕੀਤੀ ਜਾਣੀ ਹੈ ਔਰ ਸਟੇਜ ਤੇ ਜਿਹੜੇ ਭਾਜਪਾ ਦੇ ਆਗੂ ਹੈਗੇ ਉਹ ਰਹਿਣਗੇ। ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੇ ਨਾਲ ਜਿਹੜੇ ਅਦਿੱਤਿਆ ਰਾਜ ਜੋਗੀ ਜਿਹੜੇ ਹੈਗੇ ਨੇ ਉਹ ਰਹਿਣਗੇ, ਜੇਪੀ ਨੱਡਾ ਜੀ ਰਹਿਣਗੇ, ਰਾਜਨਾਥ ਸਿੰਘ ਜੀ ਦੇ ਆਉਣ ਦੀ ਵੀ ਜਿਹੜੀ ਆਸ ਹੈਗੀ ਆ ਉਹ ਵੀ ਇੱਥੇ ਕਹੀ ਜਾ ਰਹੀ, ਗੱਲ ਕਹੀ ਜਾ ਰਹੀ ਵੀ ਰਾਜਨਾਥ ਸਿੰਘ ਵੀ ਆਉਣਗੇ। ਉਹਨਾਂ ਦੇ ਨਾਲ ਨਾਲ ਹੋਰ ਜਿਹੜੇ ਭਾਜਪਾ ਦੇ ਵੱਡੇ ਲੀਡਰ ਹੈਗੇ ਨੇ ਉਹ ਵੀ ਸਟੇਜ ਸਾਂਝਾ ਕਰਦੇ ਹੋਏ ਨਜ਼ਰ ਆਉਣਗੇ। ਇਸ ਵੇਲੇ ਜਿਹੜੇ ਇੱਥੇ ਪੰਡਾਲ ਲਗਾਇਆ ਜਾ ਰਿਹਾ ਹੈਗਾ, ਤਕਰੀਬਨ ਤਕਰੀਬਨ 50,000 ਦੇ ਕਰੀਬ ਜਿਹੜੀਆਂ ਕੁਰਸੀਆਂ ਦਾ ਅਰੇਂਜਮੈਂਟ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਔਰ ਇਹ ਗਰਮੀ ਨੂੰ ਦੇਖਦੇ ਹੋਏ ਵੀ, ਕਿਉਂਕਿ ਹੀਟ ਵੇਵ ਜ਼ਿਆਦਾ ਚੱਲ ਰਹੀ ਹੈ, ਉਸ ਨੂੰ ਦੇਖਦੇ ਹੋਏ ਪੂਰੇ ਦਾ ਪੂਰਾ ਪੰਡਾਲ ਜਿਹੜਾ ਹੈਗਾ ਇਸ ਨੂੰ ਟੈਂਟ ਦੇ ਨਾਲ ਢਕਿਆ ਜਾਣਾ, ਤਾਂ ਕਿ ਗਰਮੀ ਤੋਂ ਕਿਤੇ ਨਾ ਕਿਤੇ ਜਿਹੜੇ ਇੱਥੇ ਲੋਕ ਆਉਣਗੇ, ਜਿਹੜੇ ਪ੍ਰਧਾਨ ਮੰਤਰੀ ਮੋਦੀ ਨੂੰ ਸੁਣਨ ਲੋਕ ਆਉਣਗੇ, ਉਹਨਾਂ ਨੂੰ ਕਿਤੇ ਨਾ ਕਿਤੇ ਗਰਮੀ ਤੋਂ ਰਾਹਤ ਦਿੱਤੀ ਜਾਏ। ਪਾਣੀ ਦਾ ਖਾਸ ਪ੍ਰਬੰਧ ਰਹਿਣ ਵਾਲਾ ਇੱਥੇ, ਪਾਣੀ ਦੇ ਅਲੱਗ-ਅਲੱਗ ਜਗ੍ਹਾ ਤੇ ਸਟਾਲ ਲਗਾਏ ਜਾਣੇ ਨੇ। ਇਸ ਬਾਬਤ ਅਸੀਂ ਜਿਹੜੇ ਸਾਡੇ ਭਾਜਪਾ ਦੇ ਲੀਡਰ ਹੈਗੇ ਨੇ, ਖਾਸ ਕਰਕੇ ਜਿਹੜੇ ਇੰਚਾਰਜ ਥਾਪੇ ਗਏ ਨੇ, ਕ੍ਰਿਸ਼ਨ ਦੇਵ ਭੰਡਾਰੀ, ਉਹਨਾਂ ਨੂੰ ਇੰਚਾਰਜ ਥਾਪਿਆ ਗਿਆ। ਇਸ ਪੂਰੇ ਕਾਰਜਕ੍ਰਮ ਜਿਹੜਾ ਇੱਥੇ ਹੋਣਾ ਹੈ, ਪੂਰੀ ਦੀ ਪੂਰੀ ਬਾਗਡੋਰ ਜਿਹੜੀ ਹੈਗੀ ਹੈ ਕ੍ਰਿਸ਼ਨ ਦੇਵ ਭੰਡਾਰੀ ਦੇ ਹੱਥ ਵਿੱਚ ਰਹੇਗੀ। ਮੈਂ ਗੱਲਬਾਤ ਕਰਨੀ ਚਾਹਾਂਗਾ ਉਹਨਾਂ ਨਾਲ। ਸਰ, ਪਲੀਜ਼ ਮਾੜਾ ਜਿਹਾ।
ਮਾੜਾ ਜਿਹਾ ਦਰਸ਼ਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਇਸ ਜਗ੍ਹਾ ਤੇ ਦਾ ਟੈਂਟ ਲਗਾਇਆ ਜਾਣਾ ਜਿੱਥੇ ਮੋਦੀ ਸਾਹਿਬ ਆਪਣਾ ਭਾਸ਼ਣ ਦੇਣਗੇ। 50,000 ਦੇ ਕਰੀਬ ਜਿਹੜੇ ਲੋਕ ਹੈਗੇ ਉਹ ਇੱਥੇ ਮੌਜੂਦ ਰਹਿਣਗੇ। ਤੁਹਾਨੂੰ ਥਾਪਿਆ ਗਿਆ ਐਜ਼ ਏ ਇੰਚਾਰਜ ਇਸ ਪੂਰੀ ਜਿਹੜਾ ਪੰਡਾਲ ਲੱਗਣਾ ਹੈਗਾ, ਕਿਵੇਂ ਵੇਖਦੇ ਹੋ? ਮੋਦੀ ਸਾਹਿਬ ਆ ਰਹੇ ਨੇ, ਪਿਛਲੇ ਦਫਾ ਵੀ ਮੋਦੀ ਸਾਹਿਬ ਆਏ ਸੀਗੇ, ਸਿਕਿਉਰਿਟੀ ਬਰੀਚਿੰਗ ਕਰਕੇ ਕਾਫੀ ਚਰਚਾਵਾਂ ਵੀ ਰਹੀਆਂ, ਇਸ ਵਾਰੀ ਕੀ ਤਿਆਰੀ ਹੈਗੀ ਹੈ?
ਦੇਖੋ ਜੀ, ਸਾਡੇ ਵਾਸਤੇ ਬੜੇ ਸੁਭਾਗੇ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਸਾਡੀ ਪਾਰਟੀ ਦੇ ਸਭ ਤੋਂ ਸੀਨੀਅਰ ਲੀਡਰ ਜਲੰਧਰ ਦੀ ਧਰਤੀ ਤੇ ਆ ਰਹੇ ਆ। ਅਸੀਂ ਉਹਨਾਂ ਦਾ ਖੈਰ ਮਕਦਮ ਕਰਨ ਵਾਸਤੇ ਪੱਬਾਂ ਭਾਰ ਲੱਗੇ ਹਾਂ।
ਜੀ ਜੀ ਬਿਲਕੁਲ।
ਸਾਡੀ ਸਾਰੀ ਪੂਰੀ ਟੀਮ, ਉਹ ਲੋਕਾਂ ਨੂੰ ਬੜਾ ਚਾਅ ਆ, ਸਾਨੂੰ ਲੋਕਾਂ ਦੇ ਫੋਨ ਆਉਣ ਡਏ ਆ ਵੀ ਸਾਨੂੰ ਪਾਸ ਭੇਜਿਓ, ਸਾਨੂੰ ਪਾਸ ਭੇਜਿਓ, ਕਿਉਂਕਿ ਮੋਦੀ ਸਾਹਿਬ ਦਾ ਇੱਕ ਇੱਦਾਂ ਦੀ ਸ਼ਖਸੀਅਤ ਹੈ ਜਿਹਨੂੰ ਹਰ ਬੰਦਾ, ਚਾਹੇ ਕੋਈ ਆਪੋਜੀਸ਼ਨ ਬੰਦਾ ਵੀ, ਉਹ ਸੁਣਨਾ ਚਾਹੁੰਦਾ ਵਾ।
ਜੀ ਜੀ ਬਿਲਕੁਲ ਬਿਲਕੁਲ। ਜੀ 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 ਬਿਲਕੁਲ।
ਇਸ ਕਰਕੇ ਅਸੀਂ ਪੰਜਾਬ ਦੀ ਧਰਤੀ 'ਤੇ ਉਹਨਾਂ ਦਾ welcome ਕਰਾਂਗੇ ਪੂਰੇ ਜ਼ੋਰ ਸ਼ੋਰ ਦੇ ਨਾਲ। ਅਸੀਂ ਜੋ ਸਾਡੀ ਇੱਥੇ ਉਹਦਾ ਰੀਤੀ ਰਿਵਾਜ ਆ, ਜੋ ਸਾਡੀ ਪਰੰਪਰਾ ਹੈ, ਉਹਦੇ ਮੁਤਾਬਕ ਅਸੀਂ ਆਪਣੇ ਸਾਰਾ ਜ਼ੋਰ ਲਗਾ ਕੇ ਅਸੀਂ ਜਿਹੜੀ 24 ਦੀ ਰੈਲੀ ਆ, ਉਹਨੂੰ ਵੱਡੇ ਪੱਧਰ 'ਤੇ ਅਸੀਂ ਕਾਮਯਾਬ ਕਰਾਂਗੇ।
ਜੀ ਜੀ ਅੱਛਾ ਭੰਡਾਰੀ ਸਾਹਿਬ, ਕਿੰਨੇ ਕੁ ਲੋਕਾਂ ਦਾ ਅਰੇਂਜਮੈਂਟ ਹੈਗਾ? ਕਿਉਂਕਿ ਹੀਟ ਵੇਵ ਚੱਲਦੀ ਹੈ, ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਰਿਹਾ, ਉਸ ਨੂੰ ਦੇਖਦੇ ਹੋਏ ਕੀ ਕੀ ਇੰਤਜ਼ਾਮਾਤ ਜਿਹੜੇ ਹੈਗੇ ਨੇ ਉਹ ਕੀਤੇ ਜਾ ਰਹੇ ਨੇ, ਹੋਰ ਕੀ ਕੀ ਸੁਵਿਧਾਵਾਂ ਹੈਗੀਆਂ ਜਿਹੜੀਆਂ ਲੋਕਾਂ ਨੂੰ, ਖਾਸ ਕਰਕੇ ਲੋਕਾਂ ਨੂੰ ਦਿੱਤੀਆਂ ਜਾਣੀਆਂ ਨੇ?
ਦੇਖੋ ਜੀ, ਪਹਿਲੀ ਤਾਂ ਸਾਡੀ ਵਿਵਸਥਾ ਪੰਡਾਲ ਦੀ ਹੋਏਗੀ, ਪੰਡਾਲ ਕਵਰਡ ਹੋਏਗਾ, ਉਹਦੇ ਵਿੱਚ ਅਸੀਂ ਪ੍ਰੋਪਰ ਤਰੀਕੇ ਸਾਰੇ ਕੂਲਰਸ ਲਗਾਵਾਂਗੇ ਤਾਂ ਕਿ ਕਿਸੇ ਵੀ ਜਿਹੜਾ ਸਾਡਾ ਸੁਣਨ ਵਾਸਤੇ ਆਉਣਗੇ ਲੋਕ, ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ।
ਜੀ। ਹੂੰ ਜੀ।
ਦੂਸਰਾ, ਅਸੀਂ ਪੂਰੀ ਤਰੀਕੇ ਦੇ ਨਾਲ ਪਾਣੀ ਦੀ ਵਿਵਸਥਾ ਕਰਾਂਗੇ, ਕਿਉਂਕਿ ਗਰਮੀ ਕਾਫੀ ਤੇਜ਼ ਹੈਗੀ ਹੈ, ਤਾਂ ਕਿ ਪਾਣੀ ਅਸੀਂ ਖੁੱਲ੍ਹੀ ਤਾਦਾਦ 'ਚ ਰੱਖਾਂਗੇ ਵੀ ਕਿਸੇ ਬੰਦੇ ਨੂੰ ਪਾਣੀ ਦੀ ਔਕੜ ਨਾ ਆਵੇ, ਠੀਕ ਹੈ ਨਾ।
ਜੀ ਬਿਲਕੁਲ ਬਿਲਕੁਲ। ਜੀ।
ਬਾਕੀ ਜਿਹੜੀ ਤੀਸਰੀ ਗੱਲ ਹੈਗੀ ਹੈ ਟ੍ਰੈਫਿਕ ਦੀ ਹੈਗੀ ਹੈ, ਉਹ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨਾਲ ਸਾਰੀ ਉਸ ਦਿਨ ਪਰਸੋਂ ਚੌਥ ਸੀਗੀ, ਅਸੀਂ ਰੂਟ ਡਾਇਵਰਟ ਕਰਾਂਗੇ।
ਰੂਟ ਡਾਈਵਰਟ ਰੱਖਣ
ਉਹ ਜਿੰਨੀਆਂ ਵੀ ਬੱਸਾਂ ਸਾਡੀਆਂ ਆਉਣਗੀਆਂ 9 ਹਲਕਿਆਂ ਦੇ ਵਿੱਚੋਂ, ਉਹ ਅਸੀਂ ਉਹਨਾਂ ਤਰੀਕੇ ਦੇ ਨਾਲ ਸਾਰੀ ਪਾਰਕਿੰਗ ਕਰਾ ਕੇ ਉਹ ਜਿਹੜਾ ਸਾਡਾ ਲੋਕ ਸੁਣਨ ਆਉਣਗੇ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਉਹਦੇ ਲਈ ਜਿਹੜੀ ਇਹਨਾਂ ਨੇ ਬੈਰੀਕੇਡਿੰਗ ਕਰਨੀ ਹੈ ਜਾਂ ਜਿਹੜੇ ਮੈਟਲ ਡਿਟੈਕਟਰਸ ਲਾਣੇ ਆ, ਉਹ ਵੀ ਅਸੀਂ ਵੱਡੀ ਗਿਣਤੀ 'ਚ ਕਿਹਾ, ਉਹਨਾਂ ਨੂੰ ਰਿਕੁਐਸਟ ਕੀਤੀ ਆ ਤਾਂ ਕਿ ਸਾਡਾ ਵਰਕਰ ਕੋਈ ਬਾਹਰ ਨਾ ਰਹੇ, ਵਰਕਰ ਅੰਦਰ ਆ ਕੇ ਮੋਦੀ ਸਾਹਿਬ ਨੇ ਵਿਚਾਰ ਸੁਣੇ।
ਦੂਰੋਂ ਦਰਾਡਿਓਂ ਜੀ ਜੀ। ਹੂੰ ਭੰਡਾਰੀ ਸਾਹਿਬ, ਇਹ ਜਿਹੜੇ ਲੋਕ ਹੈਗੇ ਨੇ ਖਾਸ ਕਰਕੇ 9 ਹਲਕਿਆਂ ਤੋਂ, ਜਲੰਧਰ ਦੇ ਹਲਕਿਆਂ ਚੋਂ ਆਉਣਗੇ ਜਾਂ ਲੁਧਿਆਣਾ ਹੋ ਗਿਆ, ਕਿਉਂਕਿ ਹੁਸ਼ਿਆਰਪੁਰ ਲਾਗੇ ਲਾਗੇ ਵਾਲੇ ਜ਼ਿਲ੍ਹਿਆਂ ਦੇ ਵਿੱਚੋਂ ਵੀ ਲੋਕਾਂ ਨੂੰ ਸੱਦਾ ਪੱਤਰ ਭੇਜਿਆ ਹੈ?
ਨਹੀਂ ਜੀ, ਇਹ ਦੇਖੋ ਜਿਹੜੀ ਰੈਲੀ ਸਪੈਸ਼ਲੀ ਜਲੰਧਰ ਦੀ ਹੈਗੀ ਹੈ, ਲੇਕਿਨ ਇਹ ਵਿੱਚ 3 ਕੈਂਡੀਡੇਟ ਹੋਰ ਆਉਣਗੇ, ਫਿਰੋਜ਼ਪੁਰ ਤੋਂ, ਖਡੂਰ ਸਾਹਿਬ ਤੋਂ ਔਰ ਲੁਧਿਆਣੇ ਤੋਂ, ਠੀਕ ਹੈ ਨਾ।
ਜੀ।
ਲੇਕਿਨ ਉਹਨਾਂ ਦੇ ਕਾਰਜਕਰਤਾ ਆਪਣੀ ਇੱਛਾ ਨਾਲ ਕੋਈ ਵੀ ਆ ਸਕਦਾ, ਉਹ ਕੋਈ ਪੂਰੇ ਪੰਜਾਬ ਦੇ ਵਿੱਚੋਂ ਲੋਕੀ ਮੋਦੀ ਸਾਹਿਬ ਨੂੰ ਸੁਣਨ ਆ ਸਕਦੇ ਹੈਗੇ ਆ, ਠੀਕ ਹੈ ਨਾ।
ਆ ਸਕਣ ਤਾਂ ਕੋਈ।
ਉਹਨਾਂ ਦੀ ਵਿਵਸਥਾ ਅਸੀਂ ਪੂਰੇ ਤਰੀਕੇ ਨਾਲ ਅਸੀਂ ਕਰਾਂਗੇ, ਉਹਨਾਂ ਦਾ ਸਵਾਗਤ ਕਰਾਂਗੇ।
ਲੇਕਿਨ ਜਿਹੜੀ ਮੇਨ ਰੋਲ ਰੈਲੀ ਜਲੰਧਰ ਲੋਕ ਸਭਾ ਦੀ ਹੈ, ਉਹਦੇ ਵਿੱਚ ਅਸੀਂ ਪੂਰੀ ਆਪਣੇ ਜਿਹੜੇ 9 ਦੇ 9 ਹਲਕਾ ਇੰਚਾਰਜ ਹੈਗੇ ਆ, ਸਾਡੀ ਜਿੰਨੀ ਟੀਮ ਹੈਗੀ ਆ, ਤਿੰਨੋਂ ਜ਼ਿਲ੍ਹਾ ਪ੍ਰਧਾਨ, ਸਾਡੇ ਜਿੰਨੇ ਵੀ ਮੰਡਲ ਪ੍ਰਧਾਨ ਹੈ, ਸਾਡੇ ਮੋਰਚੇ ਆ, ਸੈੱਲ ਹੈ, ਸਾਰਿਆਂ ਦੀ ਡਿਊਟੀਆਂ ਲੱਗ ਗਈਆਂ ਮੈਂ ਔਰ ਆਪਣੇ ਆਪਣੇ ਜਿੰਨੇ ਵੀ ਸਾਨੂੰ ਬੱਸਾਂ ਕਹਿਣਗੇ, ਅਸੀਂ ਉਹਨਾਂ ਨੂੰ ਬੱਸਾਂ ਪ੍ਰੋਵਾਈਡ ਕਰਕੇ ਉਹਨਾਂ ਨੂੰ ਆਉਣ ਜਾਣ ਵਿੱਚ ਸਹੂਲਤ ਰਹੇ, ਜੋ ਵੀ ਅਸੀਂ ਖਾਣ ਪੀਣ ਵਿਵਸਥਾ ਅਸੀਂ ਸਾਰੀ ਕਰਕੇ, ਤਾਂ ਕਿ ਕਿਸੇ ਕਰਕੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਲਈ ਅਸੀਂ ਪਾਰਟੀ ਆਪਣੇ ਪੱਧਰ 'ਤੇ ਸਾਰਾ ਅਸੀਂ ਕੰਮ ਕਰਾਂਗੇ।
ਕੋਈ ਖਾਸ ਅਨਾਉਂਸਮੈਂਟ ਵੀ ਹੋ ਸਕਦੀ?
ਇਹ ਤਾਂ ਦੇਖੋ, ਮੋਦੀ ਸਾਹਿਬ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ, ਪੰਜਾਬ ਨੂੰ ਪਿਆਰ ਕਰਦੇ ਆ ਮੋਦੀ ਸਾਹਿਬ।
ਕਿਉਂਕਿ ਭਾਜਪਾ ਦੇ ਜਿੰਨੇ ਵੀ ਕੈਡਰ ਹੈਗਾ, ਭਾਜਪਾ ਦਾ ਜਿੰਨਾ ਵੀ ਕੈਡਰ ਹੈ, ਖਾਸ ਕਰਕੇ ਜਲੰਧਰ ਦੀ ਗੱਲ ਕਰਾਂ ਤੇ ਇਸ ਵੇਲੇ ਕਹਿੰਦੇ ਨੇ ਸਾਰਿਆਂ ਦੇ ਚਿਹਰਿਆਂ ਦੇ ਇਸ ਵੇਲੇ ਬਹੁਤ ਸੋਹਣੀ ਮੁਸਕਾਨ ਹੈ।
ਹੈ ਹੀ ਹੈ ਜੀ। ਦੇਖੋ, ਮੋਦੀ ਸਾਹਿਬ ਤਾਂ ਵਰਲਡ ਦੇ ਲੀਡਰ ਹੈਗੇ ਆ। ਸਾਡੀ ਤਾਂ ਪਾਰਟੀ ਦਾ ਸੁਭਾਗਿਆ ਵੀ ਅਸੀਂ ਉਸ ਪਾਰਟੀ ਦੇ ਕਾਰਜਕਰਤਾ ਮੈਂ ਜਿਸ ਪਾਰਟੀ ਦਾ ਨੇਤਾ ਨਰਿੰਦਰ ਮੋਦੀ ਸਾਹਿਬ ਹੈ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਇਸ ਭਾਰਤ ਮਾਂ ਵਾਸਤੇ ਲਗਾਇਆ ਵਾ।
ਫੱਬਾਂ ਫੱਬਾਂ ਭਾਰ ਹੋਏ ਪਏ ਸਾਰੇ।
ਇਸ ਕਰਕੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ, ਚਾਹੇ ਕੋਈ ਆਪੋਜੀਸ਼ਨ ਦਾ ਵੀ ਹੋਵੇ, ਉਹ ਵੀ ਲੋਕ ਉਹਨਾਂ ਨੂੰ ਪਿਆਰ ਕਰਦੇ ਆ ਕਿ ਉਹਨਾਂ ਨੇ ਹਮੇਸ਼ਾ ਦੇਸ਼ ਵਾਸਤੇ ਕੰਮ ਕੀਤਾ ਵਾ, ਇਸ ਭਾਰਤ ਮਾਂ ਵਾਸਤੇ ਕੰਮ ਕੀਤਾ ਵਾ।
ਜੀ ਜੀ ਬਿਲਕੁਲ ਬਿਲਕੁਲ ਕਰਦੇ। ਜੀ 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 ਬਿਲਕੁਲ
ਉਹ ਜਿੰਨੀਆਂ ਵੀ ਸਕੀਮਾਂ ਉਹ ਲੈ ਕੇ ਆ ਰਹੇ ਮੋਦੀ ਸਾਹਿਬ, ਉਹ ਗਰੀਬਾਂ ਵਾਸਤੇ ਆ, ਕਿਸਾਨਾਂ ਵਾਸਤੇ ਆ, ਨੌਜਵਾਨਾਂ ਵਾਸਤੇ ਆ, ਦਲਿਤਾਂ ਵਾਸਤੇ ਆ, ਵਪਾਰੀਆਂ ਵਾਸਤੇ ਆ।
ਬਿਲਕੁਲ
ਇਸ ਕਰਕੇ ਹਿੰਦੁਸਤਾਨ ਦੇ ਲੋਕ ਮੋਦੀ ਸਾਹਿਬ ਨੂੰ ਤੀਸਰੀ ਵਾਰੀ 120% ਉਹਨਾਂ ਨੂੰ ਮੌਕਾ ਦੇ ਕੇ ਦੇਸ਼ ਨੂੰ ਅਸੀਂ ਪਰਮ ਵੈਭਵ ਤੇ ਲੈ ਕੇ ਜਾਣਾ ਵਾ।
ਬਿਲਕੁਲ, ਹੈਟ੍ਰਿਕ ਲੱਗੇਗੀ, ਹੈਟ੍ਰਿਕ ਲੱਗੇ।
ਉਹਦੇ ਲਈ ਸਾਰੇ ਅਸੀਂ ਸਾਰੀ ਟੀਮ ਸਾਡੀ ਜਿਹੜੀ ਆ ਆਪਣਾ ਵਰਕ ਕਰ ਰਹੀ ਆ ਔਰ ਅਸੀਂ ਚਾਹਾਂਗੇ ਕਿ ਮੈਂ ਲੋਕਾਂ ਨੂੰ ਵੀ ਸੁਨੇਹਾ ਦਊਂਗਾ, ਸਾਰੇ ਜਲੰਧਰ ਸ਼ਹਿਰ ਦੇ ਨਿਵਾਸੀਆਂ ਨੂੰ, ਜਿਹੜੇ ਵੀ ਸਾਨੂੰ ਸੁਣਦੇ ਪਏ ਗਿਆ, ਵੀ ਆਪਾਂ ਸਾਰੇ 2-3 ਘੰਟੇ ਜ਼ਰੂਰ ਉਸ ਦਿਨ ਕੱਢੀਏ, ਕਿਉਂਕਿ ਦੇਸ਼ ਦਾ ਲੀਡਰ ਮੋਦੀ ਸਾਹਿਬ ਆ ਰਹੇ ਆ।
ਅੱਛਾ ਇੱਕ ਬਿਲਕੁਲ,
ਮੈਂ ਸਾਰਿਆਂ ਨੂੰ, ਹਾਂ, ਮੈਂ ਸਾਰੇ ਲੋਕਾਂ ਨੂੰ ਆਹਵਾਨ ਕਰੂੰਗਾ, ਪਾਰਟੀ ਪੱਧਰ ਤੋਂ ਪਰੇ ਹੋ ਕੇ ਅਸੀਂ ਉਹਨਾਂ ਦੇ ਵਿਚਾਰ ਸੁਣੀਏ ਕਿ ਮੋਦੀ ਸਾਹਿਬ ਦੇਸ਼ ਨਾਲ ਕਿੰਨਾ ਪਿਆਰ ਮੁਹੱਬਤ ਕਰਦੇ ਆ ਔਰ ਸਾਡੇ ਪੰਜਾਬ ਦੇ ਨਾਲ ਕਿੰਨਾ ਪਿਆਰ ਮੁਹੱਬਤ ਕਰਦੇ ਆ।
ਦੇਸ਼ ਦੇ ਪਹਿਲੇ ਨਾਗਰਿਕ ਹੈਗੇ ਨੇ।
ਇਹ ਤਾਂ ਪਿਛਲੀ ਵਾਰ ਤੁਸੀਂ ਗੱਲ ਕੀਤੀ ਫਿਰੋਜ਼ਪੁਰ ਵਾਲੀ, ਉਹ ਬੜੀ ਅਨਫੋਰਚੂਨੇਟ ਸੀ, ਲੇਕਿਨ ਚੰਨੀ ਸਾਹਿਬ ਨੂੰ ਉਹਦਾ ਖਮਿਆਜਾ ਭੁਗਤਣਾ ਪਏਗਾ।
ਹਾਂਜੀ, ਹੂੰ
ਜਲੰਧਰ ਦੇ ਲੋਕ ਤਿਆਰ ਬੈਠੇ ਆ ਵੀ ਚੰਨੀ ਸਾਹਿਬ ਨੇ ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਉਹ ਘਿਨਾਉਣਾ ਕੰਮ ਕੀਤਾ ਸੀਗਾ, ਉਹਨਾਂ ਦੀ ਗੱਡੀ ਨੂੰ 15-20 ਮਿੰਟ ਫਲਾਈਓਵਰ ਤੇ ਖੜ੍ਹਾ ਹੋਣਾ ਪਿਆ ਤੇ ਉਹ ਬੜੀ ਮੰਦਭਾਗੀ ਗੱਲ ਸੀਗੀ, ਲੇਕਿਨ ਈਸ਼ਵਰ ਦੀ ਉਹਨਾਂ ਤੇ ਕਿਰਪਾ ਹੈਗੀ ਆ ਔਰ ਮੋਦੀ ਸਾਹਿਬ ਸਕੁਸ਼ਲ ਵਾਪਸ ਦਿੱਲੀ ਗਏ ਸੀਗੇ।
ਹੂੰ ਬਿਲਕੁਲ। Bhandari ਸਾਹਿਬ, ਇੱਕ ਲਾਸਟ ਕੁਐਸਚਨ ਹੈਗਾ, ਇੱਕ ਅਪੀਲ ਹੀ ਕਰਨੀ ਹੈਗੀ, ਕਿਉਂਕਿ ਕੁਝ ਹਲਕੇ, ਕੁਝ ਸੂਬੇ ਇਹੋ ਜਿਹੇ ਹੈਗੇ ਨੇ ਜਿੱਥੇ ਵੋਟ ਪਰਸੈਂਟੇਜ ਬਹੁਤ ਘੱਟ ਰਿਹਾ ਹੈਗਾ। ਆਪਣੇ ਜਲੰਧਰ ਦੇ ਲੋਕਾਂ ਨੂੰ ਅਪੀਲ ਕਰਨੀ ਹੈਗੀ ਵੋਟਾਂ ਨੂੰ ਲੈ ਕੇ ਕਿ ਜਿਹੜੇ ਲੋਕ DainikSavera ਦੇਖ ਰਹੇ ਨੇ ਉਹਨਾਂ ਦੇ ਥਰੂ ਇੱਕ ਆਪਾਂ ਅਪੀਲ ਕਰ ਦਿੰਦੇ ਆ ਕਿ ਵੋਟ ਪਾਉਣ ਜਾਓ, ਚਾਹੇ ਕਿਸੇ ਵੀ ਪਾਰਟੀ ਨੂੰ ਪਾਓ।
ਦੇਖੋ ਜੀ, ਵੋਟ ਸਾਡਾ ਫੰਡਾਮੈਂਟਲ ਰਾਈਟ ਆ। ਡਾਕਟਰ BR Ambedkar ਸਾਹਿਬ ਨੇ ਜਦੋਂ ਭਾਰਤ ਦਾ ਸੰਵਿਧਾਨ ਲਿਖਿਆ ਤੇ ਸਾਨੂੰ ਇੱਕ ਬਹੁਤ ਵੱਡਾ ਫੰਡਾਮੈਂਟਲ ਮੌਲਿਕ ਅਧਿਕਾਰ ਮਿਲਿਆ ਵੋਟ ਪਾਉਣ ਦਾ। ਲੇਕਿਨ ਜਿਹੜੇ ਬੰਦੇ ਵੋਟ ਨਹੀਂ ਪਾਉਂਦੇ, ਉਹਨਾਂ ਵਾਸਤੇ ਬੜੀ ਇਹ ਗੱਲ ਮਾੜੀ ਹੈਗੀ ਆ।
ਖਾਮੋਸ਼ੀ ਹੈ।
ਹਾਂ, ਮੈਂ ਇਸ ਚੀਜ਼ ਨੂੰ ਐਜ਼ ਲਊਂਗਾ ਵੀ ਸਾਡੀ ਇਹ ਫੰਡਾਮੈਂਟਲ ਡਿਊਟੀ ਵੀ ਹੈਗੀ ਆ।
ਜੀ ਬਿਲਕੁਲ।
ਇਹ ਸਾਡੀ ਫੰਡਾਮੈਂਟਲ ਡਿਊਟੀ ਹੈ, ਮੌਲਿਕ ਡਿਊਟੀ ਹੈ ਵੀ ਅਸੀਂ ਆਪਣੀ ਗਵਰਨਮੈਂਟ ਵਾਸਤੇ ਅਸੀਂ ਆਪਣਾ ਮਤ ਦਈਏ, ਆਪਣਾ ਵਿਵੇਕ ਦਈਏ। ਕਿੰਨਾ ਸਾਨੂੰ ਗਿਆਨ ਹੈ, ਉਹ ਅਸੀਂ ਵੋਟ ਰਾਹੀਂ ਪ੍ਰਦਰਸ਼ਿਤ ਕਰਦੇ ਹਾਂ। ਇਸ ਕਰਕੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਗੱਲ ਕਹੂੰਗਾ ਕਿ ਗਰਮੀ ਪੈਣੀ ਹੈ, ਪੈਂਦੀ ਰਹਿਣੀ ਹੈ, ਹਰ ਵਾਰੀ ਪੈਂਦੀ ਹੈ, ਲੇਕਿਨ ਜਿਹੜਾ ਇਹ 5 ਸਾਲਾਂ ਬਾਅਦ ਡੈਮੋਕ੍ਰੇਸੀ ਦਾ ਪਰਵ ਆਉਂਦਾ ਨਾ, ਮਹੋਤਸਵ ਆਉਂਦਾ ਡੈਮੋਕ੍ਰੇਸੀ ਦਾ, ਉਹਨੂੰ ਆਪਾਂ ਜ਼ਰੂਰ ਰਲ ਕੇ ਮਨਾਈਏ। ਔਰ ਮੈਂ ਸਾਰੇ ਲੋਕਾਂ ਨੂੰ ਆਹਵਾਨ ਕਰੂੰਗਾ ਕਿ 7 ਵਜੇ ਪੋਲਿੰਗ ਸ਼ੁਰੂ ਹੋਣੀ ਹੈ। ਪਹਿਲੇ ਮਤਦਾਨ, ਫਿਰ ਜਲਪਾਨ। ਪਹਿਲੇ ਮਤਦਾਨ, ਫਿਰ ਜਲਪਾਨ। ਔਰ ਆਪਣੇ ਆਂਢੀ ਗੁਆਂਢੀ ਨੂੰ ਵੀ ਅਸੀਂ ਪ੍ਰੇਰਿਤ ਕਰੀਏ, ਭੈਣਾਂ ਨੂੰ, ਬਜ਼ੁਰਗਾਂ ਨੂੰ, ਜਿਨ੍ਹਾਂ ਕੋਲ ਕਾਰਾਂ ਨਹੀਂ ਹੈਗੀਆਂ, ਆਪਾਂ ਕਾਰਾਂ 'ਚ ਆਪਣੀ ਮਾਤਾਵਾਂ ਨੂੰ ਬਿਠਾ ਕੇ, ਬਜ਼ੁਰਗਾਂ ਨੂੰ, ਅਸੀਂ ਉਹਨਾਂ ਨੂੰ ਬੂਥ 'ਤੇ ਲੈ ਕੇ ਜਾਈਏ ਔਰ ਅਸੀਂ ਵੋਟ ਕਾਸਟ ਕਰਾਵਾਂਗੇ। ਜਿੰਨੀ ਪਰਸੈਂਟੇਜ ਵਧੀਆ ਹੋਏਗੀ, ਓਨਾ ਸਾਡਾ ਲੋਕਤੰਤਰ ਮਜ਼ਬੂਤ ਹੋਏਗਾ। ਔਰ ਮੈਂ ਤੁਹਾਡਾ ਵੀ ਧੰਨਵਾਦ ਕਰੂੰਗਾ DainikSavera ਦਾ ਕਿ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਦੇਖੇ, ਤੁਸੀਂ ਦੇਖਣ ਆਏ ਹੋ ਕਿਸ ਤਰੀਕੇ ਨਾਲ ਤਿਆਰੀਆਂ ਹੋ ਰਹੀਆਂ ਵਾ। ਅਸੀਂ ਪੰਜਾਬ ਦੇ ਲੋਕਾਂ ਨੂੰ, ਮੈਂ ਜਲੰਧਰ ਦੇ ਲੋਕਾਂ ਨੂੰ ਆਹਵਾਨ ਕਰੂੰਗਾ ਕਿ ਤੁਸੀਂ ਸਾਰੇ ਇੱਥੇ ਆ ਕੇ ਉਸ ਦਿਨ ਮੋਦੀ ਸਾਹਿਬ ਦਾ ਜੋ ਉਹਨਾਂ ਦੇ ਮਨ ਦੇ ਵਿੱਚ ਭਾਵ ਹੈ ਪੰਜਾਬ ਦੇ ਪ੍ਰਤੀ, ਆਪਾਂ ਸੁਣ ਕੇ ਉਹਨਾਂ ਨਾਲ, ਲੋਕਾਂ ਦੇ ਨਾਲ ਜਾ ਕੇ ਆਪਾਂ ਸ਼ੇਅਰ ਕਰਾਂਗੇ। ਬਹੁਤ ਬਹੁਤ ਧੰਨਵਾਦ। Thank you so much.
ਧੰਨਵਾਦ, ਧੰਨਵਾਦ ਭੰਡਾਰੀ ਸਾਹਿਬ ਤੁਹਾਡਾ ਵੀ। ਸੋ ਭੰਡਾਰੀ ਸਾਹਿਬ ਨੇ ਗੱਲਬਾਤ ਕੀਤੀ ਹੈ ਕਿ 24 ਤਰੀਕ ਨੂੰ ਦੁਪਹਿਰ ਤੋਂ ਬਾਅਦ ਦਾ ਜਿਹੜਾ ਪ੍ਰੋਗਰਾਮ ਪੀਏਪੀ ਗਰਾਊਂਡ ਦੇ ਵਿੱਚ ਰੱਖਿਆ ਹੈ, ਉਹਨਾਂ ਨੂੰ ਇੰਚਾਰਜ ਥਾਪਿਆ ਗਿਆ। ਉਹਨਾਂ ਨੇ ਪੂਰੀ ਗੱਲਬਾਤ ਕੀਤੀ ਕਿ ਕਿਵੇਂ ਜੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਇੱਥੇ ਗਰਾਊਂਡ 'ਚ ਕੀਤੇ ਨੇ। ਪੂਰਾ ਪੰਡਾਲ ਜਿਹੜਾ ਹੈਗਾ ਉਹ ਢਕਿਆ ਹੋਣਾ ਤਾਂ ਕਿ ਤਪਸ਼ ਜਿਹੜੀ ਹੀਟ ਵੇਵ ਚੱਲਦੀ ਹੈ ਉਸ ਤੋਂ ਵੀ ਲੋਕਾਂ ਦਾ ਬਚਾਅ ਰਹੇ ਔਰ ਅਲੱਗ-ਅਲੱਗ ਜਗ੍ਹਾ ਤੇ ਕਾਊਂਟਰ ਜਿਹੜੇ ਪਾਣੀ ਦੇ ਕਾਊਂਟਰ ਹੈਗੇ ਆ, ਉਹ ਵੀ ਲਗਾਏ ਜਾਣੇ ਆ ਤਾਂ ਕਿ ਜੇ ਕਿਸੇ ਨੂੰ ਪਿਆਸ ਲੱਗਦੀ ਹੈ ਤੇ ਇਹ ਪਿਆਸ ਲੱਗਦੀ ਹੈ ਤੇ ਉਸ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਇਸ ਲਈ ਤਸਵੀਰਾਂ ਦੇਖ ਸਕਦੇ ਹੋ, ਭਾਜਪਾ ਦਾ ਪੂਰਾ ਕੈਡਰ ਇੱਥੇ, ਮਨੋਰੰਜਨ ਕਾਲੀਆ ਜੀ ਬੈਠੇ ਨੇ, ਰਕੇਸ਼ ਰਥੌੜ ਜੀ ਹੈਗੇ ਨੇ, K.D Bhandari ਜੀ ਹੈਗੇ ਨੇ, ਰਜੀਵ ਢਿੰਗਰਾ ਜੀ, ਇੱਥੇ ਤੱਕ ਕਿ ਪ੍ਰਧਾਨ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਸੁਸ਼ੀਲ ਸ਼ਰਮਾ, ਉਹ ਵੀ ਮੌਜੂਦ ਹੈਗੇ ਨੇ। ਔਰ ਕਿੱਦਾਂ ਤਿਆਰੀਆਂ ਜਿਹੜੀਆਂ ਹੈਗੀਆਂ ਇੱਥੇ ਵਿੱਢੀਆਂ ਜਾ ਰਹੀਆਂ ਨੇ। 24 ਤਰੀਕ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਦੇ ਇੱਥੇ ਆਉਣਾ, ਜਨਸਭਾ ਨੂੰ ਸੰਬੋਧਿਤ ਕਰਨਾ ਔਰ ਇਹ ਪੂਰਾ ਕੈਡਰ ਜਿਹੜਾ ਹੈਗਾ ਇੱਥੇ ਦੇਖ ਬੈਠ ਕੇ ਜਿਹੜੀ ਕਾਰਗੁਜ਼ਾਰੀ ਹੈਗੀ ਆ ਟੈਂਟ ਬਣਾਉਣ ਦੀ ਜਾਂ ਜਿੱਥੇ ਮੋਦੀ ਸਾਹਿਬ ਨੇ ਸੰਬੋਧਨ ਕਰਨਾ ਹੈ, ਉਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਵਿੱਢੀਆਂ ਗਈਆਂ ਨੇ ਔਰ ਵਿੱਢੀਆਂ ਜਾ ਰਹੀਆਂ ਨੇ। ਤੇ ਨਾਲ ਦੀ ਨਾਲ ਨਿਗਾਹ ਵੀ ਰੱਖੀ ਹੋਈ ਹੈ ਪ੍ਰੋਪਰ ਵੀ ਕਿਸ ਤਰੀਕੇ ਨਾਲ ਕਿਸੇ ਚੀਜ਼ ਦੀ ਕੋਈ ਘਾਟ ਹੁੰਦੀ ਆ, ਕਿਸੇ ਚੀਜ਼ ਨੂੰ ਕਿਸ ਤਰੀਕੇ ਨਾਲ ਨੇਪਰੇ ਚਾੜਨਾ ਹੈਗਾ, ਉਸ ਚੀਜ਼ ਨੂੰ ਲੈ ਕੇ ਪੂਰੀ ਤਰ੍ਹਾਂ ਇੱਥੇ ਨਿਗਾਹ ਰੱਖੀ ਹੈ, ਪੈਣੀ ਨਿਗਾਹ ਜਿਹੜੀ ਹੈਗੀ ਆ ਉਹ ਬਣਾਈ ਹੋਈ ਆ ਭਾਜਪਾ ਦੇ ਨੇਤਾਵਾਂ ਵੱਲੋਂ। ਔਰ ਜਿੱਦਾਂ ਵੀ ਕਿ ਕ੍ਰਿਸ਼ਨ ਦੇਵ ਭੰਡਾਰੀ ਜਿਹੜੇ ਸਾਬਕਾ ਵਿਧਾਇਕ ਹੈਗੇ ਨੇ ਭਾਜਪਾ ਦੇ, ਉਹਨਾਂ ਨੂੰ ਇੱਥੇ ਇੰਚਾਰਜ ਥਾਪਿਆ ਗਿਆ। ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਦੂਰੋਂ ਦੁਰਾਡਿਓਂ ਜਿਹੜੇ ਲੋਕ ਆਉਣਗੇ ਉਹਨਾਂ ਲਈ ਖਾਸ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਔਰ ਨਾਲ ਦੀ ਨਾਲ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜੇ ਤਿੰਨ ਹਲਕਿਆਂ ਦੇ ਇੰਚਾਰਜ ਹੈਗੇ ਨੇ, ਰਵਨੀਤ ਬਿੱਟੂ ਹੋਣ ਚਾਹੇ ਬੱਬੂ ਹੋਣ ਪਠਾਨਕੋਟ ਤੋਂ, ਗੁਰਦਾਸਪੁਰ ਤੋਂ ਜਿਹੜੇ ਕੈਂਡੀਡੇਟ ਐਲਾਨੇ ਗਏ ਨੇ, ਜਲੰਧਰ ਦੇ ਕੈਂਡੀਡੇਟ, ਇਹ ਕਾਫੀ ਜਿਹੜੇ ਲੋਕ ਹੈਗੇ ਨੇ, ਜਿਹੜੇ ਉਮੀਦਵਾਰ ਹੈਗੇ ਨੇ, ਉਹ ਵੀ ਇੱਥੇ ਮੌਜੂਦ ਰਹਿਣਗੇ। ਨਾਲ ਦੀ ਨਾਲ ਜਿਹੜੇ ਵੱਡੇ ਆਗੂ ਹੈਗੇ ਨੇ, ਕੇਂਦਰੀ ਮੰਤਰੀ ਹੈਗੇ ਨੇ, ਉਹ ਵੀ ਇਸ ਸਟੇਜ ਤੇ ਮੌਜੂਦ ਰਹਿਣਗੇ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।